ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਜੈ ਭੀਮ, ਜੈ ਭੀਮ,
ਜੈ ਸੰਵਿਧਾਨ, ਜੈ ਸੰਵਿਧਾਨ।
ਜੈ ਵਾਲਮੀਕੀ ਜੀ। ਮੈਂ ਸੁਨੀਲ ਕੁਮਾਰ ਮੱਟੂ, ਭਾਰਤੀ ਵਾਲਮੀਕੀ ਆਈ ਧਰਮ ਸਮਾਜ ਤੋਂ ਜ਼ਿਲ੍ਹਾ ਪ੍ਰਧਾਨ ਔਰ ਕੋਰ ਕਮੇਟੀ ਦਾ ਮੈਂ ਸੀਨੀਅਰ ਆਗੂ ਮੈਂਬਰ। ਜੋ ਕੁਝ ਦਿਨਾਂ ਤੋਂ ਜਿਹੜੀ ਇੱਕ ਸੁਮੀਤ ਕਾਲੀ ਜੀ ਦੀ ਰਿਪੋਰਟ ਸਾਨੂੰ ਮਿਲ ਰਹੀ ਸੀ, ਠੀਕ ਹੈ ਜੀ, ਉਹਨੇ ਸੰਗਠਨ ਨੂੰ ਵੀ ਬੇਵਕੂਫ ਬਣਾਇਆ ਔਰ ਕੋਰ ਕਮੇਟੀ ਨੂੰ ਵੀ ਬੇਵਕੂਫ ਬਣਾਇਆ। ਬੜੀ ਮਾੜੀ ਚੀਜ਼ ਹੈ ਉਹਦੇ ਵਾਸਤੇ। ਇਹ ਉਹਨੂੰ ਸ਼ਰਮ ਆਉਣੀ ਚਾਹੀਦੀ ਸੀ ਵੀ ਇੱਦਾਂ ਦੇ ਕੰਮ ਨਹੀਂ ਕਰਨੇ ਚਾਹੀਦੇ ਸੀ। ਜਿੱਥੇ ਸਾਡੀ ਸਮਾਜ ਦੇ ਵਿੱਚ ਇੱਕ ਅੱਛੀ ਛ ਛਵੀ ਹੈ, ਉਹਨੇ ਸਾਡੀ ਛਵੀ ਨੂੰ ਸਾਰਿਆਂ ਦੀ ਨੂੰ ਧੁੰਮਲ ਵੀ ਕੀਤਾ ਹੈ ਔਰ ਸਾਡਾ ਰੋਸ਼ ਹੈ ਉਹਦੇ ਨਾਲ। ਖਾਸ ਕਰਕੇ ਅਸੀਂ ਉਹਨੂੰ ਆਪਣੀ ਕੋਰ ਕਮੇਟੀ ਦੇ ਵਿੱਚੋਂ ਬਾਹਰ ਕੱਢਦੇ ਹਾਂ। ਸਾਰਿਆਂ ਨੂੰ ਜੈ ਵਾਲਮੀਕੀ।
ਸਾਰੇ ਪ੍ਰੇਮੀਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ। ਮੈਂ ਜੀ ਜਗਦੀਸ਼ ਕੁਮਾਰ ਜੱਗੂ, ਮੈਂ All India Schedule Caste Federation ਦਾ ਮੈਂ ਰਾਸ਼ਟਰੀ ਪ੍ਰਧਾਨ ਹਾਂ ਅਤੇ ਨਾਲੇ ਮੈਂ ਭਗਵਾਨ ਵਾਲਮੀਕੀ ਅੰਬੇਡਕਰ ਕੋਰ ਕਮੇਟੀ ਦਾ ਸੀਨੀਅਰ ਮੈਂਬਰ ਹਾਂ। ਅਤੇ ਇਹ ਜਿਹੜਾ ਅੱਜ ਜੋ ਮੁੱਦਾ ਹੈ, ਇਹ ਜਿਹੜੇ ਸਾਡੇ ਸੁਮਿਤ ਕਾਲੀ ਜੀ ਨੇ, ਉਹਨਾਂ ਦੇ ਉਹਨਾਂ ਦੇ ਵਿਰੁੱਧ ਸਾਰੇ ਮੈਂਬਰ ਇਸ ਕਰਕੇ ਹੋਏ ਨੇ ਕਿ ਉਹ ਕੋਰ ਕਮੇਟੀ ਦੀਆਂ ਗਤੀਵਿਧੀਆਂ ਦੇ ਵਿਰੁੱਧ ਚੱਲ ਰਹੇ ਸੀ ਅਤੇ ਉਹ ਕਿਸੇ ਨੂੰ ਕੋਈ ਗੱਲ ਨਹੀਂ ਸੀ ਪੁੱਛਦੇ, ਕੁਛ ਨਹੀਂ ਸੀ ਕਰਦੇ, ਉਹ ਆਪਣੀ ਮਨ ਮਰਜ਼ੀ ਕਰਦੇ ਸੀ। ਅਤੇ ਇਸ ਕਰਕੇ ਅਸੀਂ ਉਹਨਾਂ ਨੂੰ ਇਹ ਕੋਰ ਕਮੇਟੀ ਤੋਂ ਬਰਖਾਸਤ ਕਰਦੇ ਹਾਂ। ਜੇ ਅਗਰ ਉਹ ਕਹਿਣ ਵੀ ਕਿ ਕੋਰ ਕਮੇਟੀ ਮੈਂ ਕੱਲ ਇਕੱਲੇ ਨੇ ਬਣਾਈ ਆ ਔਰ ਮੈਂ ਹੀ ਬਣਾਈ ਆ, ਇਹ ਮਤ ਸੋਚਣ ਵੀ ਜਦੋਂ ਵੀ ਕੋਈ ਸੰਗਠਨ ਬਣਦੇ ਨੇ, ਉਹ ਕੋਈ ਦ- ਸਾ- ਸਾਰੇ ਵੀਰ ਨਾਲ ਸੰਗਠਨ ਹੋਣ ਅਤੇ ਫਿਰ ਜਾ ਕੇ ਇੱਕ ਸੰਗਠਨ ਬਣਦਾ ਜਿਹੜਾ ਗੱਠਜੋੜ ਵਾਲਾ। ਅਤੇ ਅਸੀਂ ਸਾਰੇ ਇਕੱਠੇ ਹੋਏ ਹਾਂ ਅਤੇ ਤਦ ਕਰਕੇ ਕੋਰ ਕਮੇਟੀ ਇਹ ਬਣੀ ਸੀ ਅਤੇ ਇਹ ਕੋਈ ਇਕੱਲੇ ਨੇ ਨਹੀਂ ਬਣਾਈ ਸੀ, ਇਹ ਸਾਰੇ ਸੰਗਠਨਾਂ ਨੇ ਰਲ ਕੇ ਬਣਾਈ ਸੀ। ਅਗਰ ਅਸੀਂ ਸਾਰੇ ਜੇ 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 ਅਸੀਂ ਇਹਦੇ ਵਿਰੁੱਧ ਅੱਜ ਹੋਏ ਹਾਂ ਅਤੇ ਉਹ ਸਾਰੇ ਸੰਗਠਨ ਅਸੀਂ ਰਲ ਕੇ ਵਿਰੁੱਧ ਹੋ ਕੇ ਅੱਜ ਅਸੀਂ ਇਹਨੂੰ ਆਪਣੀ ਕੋਰ ਕਮੇਟੀ ਦੇ ਵਿੱਚੋਂ ਬਰਖਾਸਤ ਕਰਦੇ ਹਾਂ। ਜੇ ਅਗਰ ਕੋਈ ਵੀ ਇਹ ਕੋਰ ਕਮੇਟੀ ਦਾ ਨਾਂ ਲੈ ਕੇ ਕੋਈ ਕੰਮ ਕਰਾਉਂਦਾ, ਉਹ ਸਾਨੂੰ ਵੀਰ ਆ ਕੇ ਦੱਸੇ, ਅਸੀਂ ਇਹਦੇ ਉੱਪਰ ਕਾਨੂੰਨੀ ਕਾਰਵਾਈ ਕਰਾਂਗੇ। ਜੇ ਨਾ ਹੀ ਕਰਾਂਗੇ ਤਾਂ ਫਿਰ ਉਹ ਸਾਨੂੰ ਵੀਰ ਦੱਸੇਗਾ ਵੀ ਅਸੀਂ ਗਲਤ ਹਾਂ। ਇਸ ਕਰਕੇ ਮੈਂ ਸਾਰੇ ਮੈਂਬਰਾਂ ਨੂੰ ਔਰ ਸਾਰੇ ਜਿਹੜੇ ਸਾਡੇ ਸਮਾਜ ਦੇ ਨੇ, ਉਹ ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਵੀ ਅੱਜ ਤੋਂ ਇਹ ਭਗਵਾਨ ਵਾਲਮੀਕੀ ਅੰਬੇਡਕਰ ਕੋਰ ਕਮੇਟੀ ਤੋਂ ਬਰਖਾਸਤ ਕੀਤਾ ਗਿਆ ਵਾ। ਇਹਨਾਂ ਸਾਡਾ ਕੋਈ ਸੰਬੰਧ ਨਹੀਂ ਆ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ ਆ। ਇਹਨਾਂ ਕੁਛ ਕਹਿੰਦਾ ਹੈ। ਜੈ ਵਾਲਮੀਕੀ, ਹਰ ਹਰ ਵਾਲਮੀਕੀ।